ਦੇ ਨਾਲ ਹੀ ਤੱਗੜ ਸਾਹਿਬ ਦਾ ਮਾਣ ਸਨਮਾਨ ਕਰਨਾ ਜੀ, ਵੀ ਇਹ ਸਾਡੇ ਭਾ ਨੇ, ਠੀਕ ਹੈ, ਬਾਬੇ ਦੀ ਹੱਟੀ ਲਈ ਦਾ ਕੰਮ ਕੀਤਾ ਹੀ ਕੀਤਾ, ਪਰ ਲੋਕਾਂ ਨੇ ਵੀ ਬੜਾ ਰੋਲਾ ਪਾਇਆ। ਇਸ ਕਰਕੇ ਅਸੀਂ ਇਹਦਾ ਪੂਰੀ ਦੁਕਾਨ 'ਚ ਤਾੜੀਆਂ ਮਾਰ ਕੇ welcome ਕਰਦੇ ਆ ਐਂ ਕਰਕੇ ਜੀ।
ਨੋ ਨੋ ਨੋ, ਲਓ ਇਹ ਦੇਖੋ,
ਠੀਕ ਹੈ ਜੀ, ਵੀ ਇਸ ਬੰਦੇ ਨੇ ਐਂਡ ਕਰਾਇਆ, ਅਸੀਂ ਮਿੱਲਾਂ ਤੋਂ ਸਸਤਾ ਕੱਪੜਾ ਲੈ ਕੇ ਦੇ ਰਹੇ ਆ ਇਹਦੀ ਸਪੋਰਟ ਨਾਲ, ਕਿਉਂਕਿ ਇਸ ਬੰਦੇ ਦੇ ਕਰਕੇ ਬਾਕੀ ਭੈਣ ਭਰਾ ਸਾਡੀ ਦੁਕਾਨ ਤੇ ਆਉਂਦੇ ਆ। ਤੇ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਜਿਹੜੇ ਦੁਕਾਨਦਾਰ ਚੀਕਾਂ ਮਾਰਦੇ ਸੀ, ਹੋਰ ਮਾਰੋ।
ਬਹੁਤ ਲੋਕੀ ਕਹਿੰਦੇ ਆ ਕਢਾਵਾਂਗੇ ਹੁਣ। ਆ ਰੇਟ ਸੁਣੋ, ਰੇਟ
ਆਹ ਦੇਖੋ ਭਾਜੀ, ਪੰਜ ਮੀਟਰ ਦਾ ਸੂਟ। ਕੀ ਜੀ?
ਪੰਜ ਮੀਟਰ ਸੂਟ।
ਪੰਜ ਮੀਟਰ ਦਾ ਸੂਟ, ਪੂਰੇ ਪੰਜਾਬ ਦਾ ਚੈਲੰਜ, ਇੱਕ ਤੋਂ ਇੱਕ ਪ੍ਰਿੰਟ ਦਾਂਗਾ।
ਹਾਂਜੀ, ਡੇਢ ਸੌ ਚ।
ਮੈਂ ਕਿਹਾ ਭਾਜੀ ਤੁਸੀਂ ਪਹਿਲਾਂ ਰੇਟ ਸੁਣ ਲਓ, ਅੱਜ ਧਮਾਕੇ ਪਾਉਣੇ ਆ। ਆਹ ਸੂਟ ਜੇ ਕੱਪੜਾ ਨਾ ਵਿਕਿਆ ਵਾਪਸੀ, ਹਜ਼ਾਰ ਰੁਪਏ ਦੇ ਬਾਰਾਂ ਸੂਟ,
ਜਿਹੜੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਠੋਕ ਕੇ ਚੈਲੰਜ ਕਰਦਾ, ਸੂਰਤ ਚਲ ਜਾਓ, ਦਿੱਲੀ ਚਲ ਜਾਓ, ਲੁਧਿਆਣੇ ਚਲ ਜਾਓ, ਜਲੰਧਰ ਚਲ ਜਾਓ, ਨਾ ਬਾਬੇ ਦੀ ਹੱਟੀ ਦੇ ਰੇਟਾਂ ਤੇ ਕਿਸੇ ਨੇ ਕੱਪੜਾ ਦਿੱਤਾ ਨਾ ਦੇ ਹੋਣਾ।
ਸਰਦੀਆਂ ਦੇ ਗਰਮ ਸੂਟ।
ਹਾਂਜੀ,
ਆਹ ਚੱਕੋ, ਕੋਈ ਸੌ ਰੁਪਏ ਮੀਟਰ ਨਹੀਂ, ਕੋਈ ਦੋ ਸੌ ਰੁਪਏ ਮੀਟਰ ਨਹੀਂ, ਹਜ਼ਾਰ ਰੁਪਏ ਦੇ ਪੰਜ ਸੂਟ,
ਓ ਤੇਰਾ ਭਲਾ ਹੋਵੇ, ਓ ਦੋ ਦੋ ਸੌ ਰੁਪਏ ਚ ਕਰਦੇ, ਦੋ ਦੋ ਸੌ ਚ। ਇਹ ਦੇਖੋ, ਓ ਅੱਖਾਂ ਖੁੱਲ ਗਈਆਂ ਸਾਡੀਆਂ, ਓ ਮੇਰੀਆਂ ਵੀ ਅੱਖਾਂ ਖੋਲਦੀਆਂ, ਕੱਪੜਾ ਇੰਨਾ ਸਸਤਾ ਇਹਦਾ।
ਹਜ਼ਾਰ ਰੁਪਏ ਦੇ ਪੰਜ ਸੂਟ। ਇੰਨਾ ਸਸਤਾ ਕੱਪੜਾ ਆਂਦਾ ਸੂਰਤ ਤੋਂ, ਹਜ਼ਾਰ ਰੁਪਏ ਦੇ ਪੰਜ ਸੂਟ।
ਓਏ ਜਿਹੜੀ
ਕੋਟਰਾਈ ਮੈਚਿੰਗ ਸੂਟ ਜਿੱਥੇ ਮਰਜ਼ੀ ਟਰਾਈ ਕਰੋ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਹਜ਼ਾਰ ਰੁਪਏ ਦੇ ਪੰਜ ਕਰਤੇ ਆ, ਹਜ਼ਾਰ ਰੁਪਏ ਦੇ ਪੰਜ ਸੂਟ ਮੋਟੇ ਕੋਟਰਾਈ ਦੇ
ਇਹ ਵੀ ਦੋ ਸੌ ਰੁਪਏ ਚ। ਓਏ ਆਹ ਚੱਕੋ, ਕੁਟਰਾਈ ਦੇ ਮੋਟੇ ਸੂਟ ਵੀ ਦੋ ਦੋ ਸੌ ਰੁਪਏ ਚ ਕਰਤੇ।
ਦੋ ਸੌ ਰੁਪਏ ਕਰਤੇ ਭਾਜੀ, ਦੋ ਸੌ ਰੁਪਏ।
ਰੰਗ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਆ
ਆਹ ਚੱਕ ਲਓ ਦੋ ਸੌ ਰੁਪਏ ਮੈਚਿੰਗ ਸੂਟ ਕੋਟਰਾਈ।
ਇਹ।
ਇਹ ਦੇਖੋ ਵੈਲਵਟ ਦੇ ਸੂਟ ਬਈ, ਪੂਰੇ ਪੰਜਾਬ ਦੀ ਗਰੰਟੀ, ਕੱਲਾ ਕੱਲਾ ਪੀਸ ਲਓ, ਕੱਪੜਾ ਵੇਚਣ ਲਈ ਲਓ ਜਾਂ ਨਾ ਵਿਕਿਆ ਵਾਪਸ, ਟੈਨਸ਼ਨ ਨਹੀਂ ਲੈਣੀ।
ਹਾਂਜੀ ਹਾਂਜੀ,
ਆ ਲਓ ਭਾਜੀ ਤਿੰਨ ਤਿੰਨ ਸੌ ਰੁਪਏ,
ਉਹ ਤਿੰਨ ਸੌ ਰੁਪਏ ਜੇ ਵੀ ਸੂਟ ਆ।
ਤਿੰਨ ਸੌ ਰੁਪਏ ਚ ਕਰਤਾ, ਤਿੰਨ ਸੌ ਰੁਪਏ ਚ ਸੂਟ ਕਰਤਾ।
ਉਹ ਕਰੀ ਕੀ ਜਾਂਦੇ ਹੋ ਯਾਰ? ਆਹ ਦੇਖੋ, ਇਹ ਮੈਂ ਤੁਹਾਨੂੰ ਰੇਟਾਂ ਤੋਂ।
ਆਹ ਦੇਖੋ ਪਿਓਰ ਪਸ਼ਮੀਨਾ ਦਾ ਸੂਟ, ਉਹ ਵੀ ਸ਼ੋਲ ਦੇ ਨਾਲ ਭਾਜੀ, ਵੱਡਾ ਫਾਇਦਾ।
ਹਾਂਜੀ,
ਆ ਲਓ ਨਾ ਜੀ ਨਾ, ਚਾਰ ਸੌ ਰੁਪਏ।
ਬਾਰਾਂ ਸੌ, ਚਾਰ ਸੌ ਰੁਪਏ ਦਾ ਸੂਟ।
ਆਹ ਚੱਕੋ ਚਾਰ ਸੌ ਰੁਪਏ ਸ਼ੋਲ ਸੂਟ ਕਢਾਈ ਦੇ ਨਾਲ, ਕਰੇਪ ਡਿਜੀਟਲ ਦਾ ਸੂਟ।
ਲਓ ਬਾਰਾਂ।
ਓਏ ਹੋਏ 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 ਹੋਏ, ਚੁੰਨੀ ਚਨਾਉਣ ਦੀ ਨਾਲ, ਬਾਜ਼ਾਰ 'ਚ ਪੰਦਰਾਂ ਸੌ ਦਾ ਕਰੇਪ ਦਾ ਸੂਟ ਡਿਜੀਟਲ।
ਹਾਂਜੀ ਜੀ, ਹਾਂਜੀ,
ਆ ਲਓ ਪੰਜ ਪੰਜ ਸੌ ਰੁਪਏ ਲੈ ਜਾਓ, ਪੰਜ ਪੰਜ ਸੌ।
ਲਓ ਆ
ਆਹ ਦੇਖੋ ਪੀਸ ਸਲਵਾਰ ਦੇ ਪਹੁੰਚੇ। ਆਹ ਦੇਖੋ ਸ਼ਰਟ ਭਾਜੀ ਪਿਓਰ ਬਰਬਰੀ ਦੇ ਉੱਪਰ, ਦੁਪੱਟਾ ਫੁੱਲ ਪਿਓਰ, ਰੇਟਾਂ ਦਾ ਧਮਾਕਾ ਪੰਜ ਸੌ।
ਖੋਲਦੀਆਂ ਮੇਰੀਆਂ ਦੋ ਦਿਨ ਚੱਜ ਤੇ।
ਉਹ ਭਾਜੀ ਅੱਗੇ ਦੇਖੋ, ਆਪਾਂ ਅੱਖਾਂ ਦੇ ਨਾਂ ਨਾਲ ਧਮਾਕੇ ਪਾਉਣ ਲੱਗੇ ਆ। ਲੋ ਪੰਜ ਪੰਜ ਸੌ, ਉਹ ਪੰਜ ਪੰਜ ਸੌ।
ਮੇਰੀ ਗੱਲ ਸੁਣ ਲਓ, ਜੇ ਸਸਤਾ ਖਰੀਦੂਗੇ ਤਾਂ ਚਾਰ ਪੈਸੇ ਬਚਣੇ ਆ, ਜੇ ਹੋਲਸੇਲ ਹੀ ਲੈ ਗਏ ਤਾਂ ਛੁੱਟੀ।
ਛੁੱਟੀ ਭਾਜੀ ਪੱਕੀ ਹੋਣੀ ਬੰਦੇ ਦੀ, ਬੜੀ ਮਿਹਨਤ ਨਾਲ ਪੈਸਾ ਕਮਾਉਂਦੇ।
ਇਹ ਵੀਡੀਓ ਨਹੀਂ ਬਣਾ ਰਹੇ, ਸਿਰਫ ਦੇ ਰਹੇ ਆ। ਆਹ ਦਿਖਾਓ, ਸਾਰਾ ਦਿਖਾਓ ਰਸ਼ ਆ, ਸਾਰੇ ਭੈਣਾਂ ਭਰਾਵਾਂ ਨੂੰ ਦੇ ਰਹੇ ਆ। ਇੱਧਰ ਵੀ ਦਿਖਾ ਦਿਓ। ਮਤਲਬ ਇਹ ਨਹੀਂ ਵੀ ਬੋਲੀ ਜਾਣਾ ਤੇ ਦੇਣਾ ਕੁਛ ਨਹੀਂ।
ਅੱਠ ਸੌ ਦਾ।
ਓਏ ਹੋਏ ਹੋਏ, ਆਹ ਦੇਖੋ, ਇਹ ਹੀ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਆ, ਇੱਥੇ ਅੱਠ ਅੱਠ ਸੌ ਦੇ ਰਹੇ, ਅੱਠ ਅੱਠ ਸੌ ਦੇ ਵਿੱਚ।
ਆ ਚੱਕੋ, ਬਾਜ਼ਾਰ 'ਚ ਇਹੀ ਅਠਾਰਾਂ ਸੌ ਦਾ ਸਟਾਰਟ ਹੁੰਦਾ ਹੈ।
ਬਹੁਤ ਲੁੱਟ ਹੋ ਰਹੀ ਆ।
ਆਹ ਦੇਖੋ ਬਾਜੂ, ਆਹ ਲੋ ਫੁੱਲ ਪਿਓਰ ਦੀ ਚੁੰਨੀ ਕੱਢੀ ਹੋਈ, ਚੱਕੋ ਅੱਠ ਸੌ।
ਹਾਂਜੀ, ਸੈਮੀ ਸਟਿਚ। ਲਓ, ਉਹ ਸੂਟਾਂ ਪਿੱਛੇ ਲਾਨਾ ਨਹੀਂ ਬੀਬੀ, ਲਾਨਾ ਨਹੀਂ ਨਾ।
ਅੱਠ
ਸੂਟ ਇਹ ਤਾਂ ਪੱਕਾ ਤਿੰਨ ਹਜ਼ਾਰ ਪੈਂਤੀ ਸੌ ਦਾ ਬੁਟੀਕ ਪੀਸ।
ਆ ਵੀ ਅੱਠ ਸੌ ਦਾ, ਆ ਲੋ ਅੱਠ ਸੌ ਚ।
ਇਹ ਵੀ ਅੱਠ ਸੌ ਚ। ਉਹ ਤੁਹਾਡਾ ਭਲਾ ਹੋਵੇ। ਓਹੋ, ਲੈ ਜਾਓ, ਸੂਟ ਨਾ ਪਾੜ ਦਿਓ ਭਰਾਵਾ। ਤਿੰਨ ਹਜ਼ਾਰ ਆ ਸੂਟ, ਤਿੰਨ ਹਜ਼ਾਰ ਵਾਲਾ ਸੂਟ, ਤਿੰਨ ਹਜ਼ਾਰ ਵਾਲਾ ਸੂਟ ਆ ਚੱਕੋ। ਇਹ ਚਾਰ ਚਾਰ ਹਜ਼ਾਰ ਦੇ ਸੂਟ ਆ ਬਾਜ਼ਾਰ 'ਚ,
ਭਾਜੀ ਆ ਦੇਖੋ ਨਾ ਸੀ ਸੂਟ ਹੋਲਸੇਲ ਫੁੱਲ ਹੈਵੀ ਦੁਪੱਟੇ ਪਿਓਰ ਨੈਚੁਰਲ ਕਰੇਬ। ਆ ਦੇਖੋ ਸੂਟ ਐਦਾਂ ਦੇ ਫੋਰ ਸਾਈਡ ਦੁਪੱਟੇ।
ਐਡੇ ਭਾਰੇ ਭਾਰੇ। ਇਹਦਾ ਪੰਜ ਹਜ਼ਾਰ ਦਾ ਲੱਗਦਾ।
ਭਾਜੀ ਆਪਾਂ ਇੱਥੇ ਇੱਕ ਤੋਂ ਇੱਕ ਸੂਟ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਹੈਵੀ ਤੋਂ ਹੈਵੀ ਚੀਜ਼। ਜਿਹੜੇ ਭੈਣ ਭਰਾ ਛੇ ਛੇ ਸੱਤ ਸੱਤ ਹਜ਼ਾਰ ਦਾ ਲੈਂਦੇ ਆ, ਚੱਕੋ ਪੰਦਰਾਂ ਸੌ।
ਉਹ ਪੰਦਰਾਂ ਸੌ ਚ ਉਹ ਤੁਹਾਡਾ ਪੰਜ ਪੰਜ ਹਜ਼ਾਰ ਦਾ ਸੂਟ ਪੰਦਰਾਂ ਪੰਦਰਾਂ ਸੌ ਚ।
ਆ ਲਓ ਪੰਦਰਾਂ ਸੌ, ਆ ਲਓ ਪੰਦਰਾਂ ਸੌ। ਪਿਓਰ ਬਰਬਰੀ ਦਾ ਸੂਟ ਪੰਦਰਾਂ ਪੰਦਰਾਂ ਸੌ, ਪੈਂਤੀ ਪੈਂਤੀ ਸੌ ਵਾਲੇ।
ਆ ਲਓ, ਲੈ ਜਾਓ।
ਆ ਲਓ, ਇੱਕ ਤੋਂ ਇੱਕ ਧਮਾਕਾ ਦੇ ਰਿਹਾ ਮੈਂ ਭਾਜੀ। ਆਹ ਦੇਖੋ ਪੀਸ, ਓਏ ਹੋਏ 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 ਹੋਏ, ਪਿਓਰ ਨੈਚੁਰਲ ਕਰੇਬ ਦਾ ਸੂਟ ਬੱਲੇ ਬੱਲੇ ਕਰਾਤੀ ਹੈ, ਪੰਦਰਾਂ ਸੌ ਚ ਦੇਤਾ।
ਓਏ ਆ ਛੱਡਣ ਵਾਲਾ ਥੋੜੀ ਆ। ਸੋ ਆਹ ਦੇਖੋ ਪੰਦਰਾਂ ਸੌ ਚ ਹੈਵੀ ਪੀਸ।
ਆਹ ਦੇਖੋ ਪੰਦਰਾਂ ਸੌ ਚ ਬਨਾਰਸੀ ਸੂਟ।
ਸੋ ਲਓ ਜੀ, ਹੁਣ ਮੈਂ ਪਹੁੰਚ ਗਿਆ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ ਸ਼ਹਿਰ, ਜੋ ਕਿ ਇਸ ਵੇਲੇ ਸੂਰਤ ਦਾ ਕਿੰਗ ਬਣਿਆ ਹੋਇਆ ਆ, ਜਿੱਥੇ ਪੰਜਾਹ ਰੁਪਏ ਦਾ ਸੂਟ ਮਿਲਦਾ, ਦੋ ਸੌ ਦਾ ਮਿਲਦਾ, ਪੰਦਰਾਂ ਸੌ ਦਾ ਮਿਲਦਾ। ਬਹੁਤ ਸਾਰੇ ਲੋਕ ਸ਼ਿਮਲੇ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ, ਪੰਜਾਬ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਆ ਕੇ ਇੱਥੇ ਸ਼ਾਪਿੰਗ ਕਰ ਰਹੇ ਆ, ਵੱਡੇ ਫਾਇਦੇ ਲੈ ਰਹੇ ਆ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਮੈਂ ਚੈਲੰਜ ਕਰਦਾ, ਬਹੁਤ ਸਾਰੇ ਸ਼ਹਿਰਾਂ 'ਚ ਜਾਂਦੇ ਆ, ਬਹੁਤ ਸਾਰੀਆਂ ਦੁਕਾਨਾਂ 'ਤੇ ਜਾਂਦੇ ਆ, ਇਦਾਂ ਦਾ ਮੇਲਾ ਦੇਖਣ ਨੂੰ ਨਹੀਂ ਮਿਲਦਾ, ਇਦਾਂ ਦੇ ਰੇਟ ਕੋਈ ਵੀ ਨਹੀਂ ਦਿੰਦਾ ਬਾਬੇ ਦੀ ਹੱਟੀ ਤੇ। ਆਹ ਦੇਖੋ, ਸਵੇਰ ਦਾ ਟਾਈਮ ਆ, ਸਵੇਰੇ ਹੀ ਮੇਲਾ ਲੱਗ ਗਿਆ। ਬਾਬਾ ਜੀ ਕਹਿੰਦੇ ਸੂਰਤ ਤੋਂ ਵੀ ਸਸਤਾ ਕੱਪੜਾ।
ਭਾਜੀ ਸੂਰਤ ਤੋਂ ਸਸਤਾ ਕੱਪੜਾ। ਬਾਈ ਪਹਿਲਾਂ ਤਾਂ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ, ਇਹ ਸਾਡਾ ਭਰਾ ਆ, ਬੜੇ ਦੁਕਾਨਦਾਰਾਂ ਨੇ ਸਹੀ ਅਲੀਆਂ ਬਈ ਚੀਕਾਂ ਮਾਰੀਆਂ ਵੀ ਬਾਬੇ ਦੀ ਵੀਡੀਓ ਪਾਣੀ ਬੰਦ ਕਰਦੇ, ਬਾਬੇ ਦੀ ਵੀਡੀਓ ਪਾਣੀ ਬੰਦ ਕਰਦੇ, ਪਰ ਇਹਨੇ ਬੰਦ ਨਹੀਂ ਕੀਤੀ ਕਿਉਂਕਿ ਇਹ ਚਾਹੁੰਦਾ ਭੈਣਾਂ ਭਰਾਵਾਂ ਦਾ ਫਾਇਦਾ ਕਰਨਾ। ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਨਾਲ ਹੀ ਤੱਗੜ ਸਾਹਿਬ ਦਾ ਮਾਣ ਸਨਮਾਨ ਕਰਨਾ ਜੀ ਵੀ ਇਹ ਸਾਡੇ ਭਰਾ ਨੇ, ਠੀਕ ਹੈ, ਬਾਬੇ ਦੀ ਹੱਟੀ ਲਈ ਦਾ ਕੰਮ ਕੀਤਾ ਹੀ ਕੀਤਾ, ਪਰ ਲੋਕਾਂ ਨੇ ਵੀ ਬੜਾ ਰੌਲਾ ਪਾਇਆ। ਇਸ ਕਰਕੇ ਅਸੀਂ ਇਹਦਾ ਪੂਰੀ ਦੁਕਾਨ 'ਚ ਤਾੜੀਆਂ ਮਾਰ ਕੇ welcome ਕਰਦੇ ਆ ਐਂ ਕਰਕੇ ਜੀ, ਠੀਕ ਹੈ ਜੀ, ਵੀ ਇਸ ਬੰਦੇ ਨੇ ਐਂਡ ਕਰਾਇਆ।
ਉਹ ਉਹ ਲਓ ਲਓ, ਇਹ ਦੇਖੋ,
ਜਿਹੜੇ ਦੁਕਾਨਦਾਰ ਚੀਕਾਂ ਮਾਰਦੇ ਸੀ, ਹੋਰ ਮਾਰੋ।
ਕਹਿੰਦੇ ਕਢਾਵਾਂਗੇ ਹੁਣ। ਅੱਛਾ, ਕੋਈ ਕਹਿੰਦੇ ਬਾਬਾ ਭੱਜ ਚੱਲਾ, ਬਾਬੇ ਦੇ ਮਹੀਨੇ ਦੋ ਰਹਿ ਗਏ, ਬਾਬਾ ਉੱਡ ਗਿਆ ਕੈਨੇਡਾ, ਬਾਬਾ ਚੱਲ ਗਿਆ ਉੜੀਸਾ। ਨਾ ਉੜੀਸਾ ਨਾ ਕੈਨੇਡਾ, ਜਲੰਧਰ ਬੱਸ ਅੱਡੇ ਦੇ ਸਾਹਮਣੇ ਨਾ ਤੱਗੜ ਵੱਖ ਤੇ ਨਾ ਬਾਬਾ ਵੱਖ। ਆਹ ਰੇਟ ਸੁਣ ਲਓ।
ਆਹ ਸੂਟ ਜੇ ਕੱਪੜਾ ਨਾ ਵਿਕਿਆ ਵਾਪਸੀ, ਹਜ਼ਾਰ ਰੁਪਏ ਦੇ ਬਾਰਾਂ ਸੂਟ,
ਸੋ ਆਹ ਤੁਸੀਂ ਚੈੱਕ ਕਰ ਲਓ, ਨਾ ਡੇਢ ਸੌ ਨਾ ਸੌ ਰੁਪਏ, ਹਜ਼ਾਰ ਰੁਪਏ ਦੇ ਬਾਰਾਂ ਸੂਟ।
ਬਾਰਾਂ ਸੂਟ ਕਰਤੇ ਆ। ਦੋ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਭਾਜੀ ਪੂਰੀ ਦੁਕਾਨ ਸੇਲ ਤੇ ਆ, ਪਰ ਅੱਜ ਚੀਕਾਂ ਕਢਾਉਣ ਲੱਗਿਆ ਰੇਟਾਂ ਦੀ ਆ। ਪਿਓਰ ਪਸ਼ਮੀਨਾ ਭਾਜੀ, ਆ ਲੋ, ਵੱਡੇ ਫਾਇਦੇ, ਵੱਡੇ ਧਮਾਕੇ, ਸਰਦੀਆਂ ਦੇ ਗਰਮ ਸੂਟ ਆ ਚੱਕੋ।
ਹਾਂਜੀ,
ਕੋਈ ਸੌ ਰੁਪਏ ਮੀਟਰ ਨਹੀਂ, ਕੋਈ ਦੋ ਸੌ ਰੁਪਏ ਮੀਟਰ ਨਹੀਂ, ਹਜ਼ਾਰ ਰੁਪਏ ਦੇ ਪੰਜ ਸੂਟ,
ਉਹ ਤੇਰਾ ਭਲਾ ਹੋਵੇ, ਉਹ ਦੋ ਦੋ ਸੌ ਰੁਪਏ ਚ ਕਰਦੇ, ਦੋ ਦੋ ਸੌ ਚ। ਇਹ ਦੇਖੋ, ਉਹ ਅੱਖਾਂ ਖੁੱਲ ਗਈਆਂ ਸਾਡੀਆਂ, ਉਹ ਮੇਰੀਆਂ ਵੀ ਅੱਖਾਂ ਖੋਲਦੇ, ਕੱਪੜਾ ਇੰਨਾ ਸਸਤਾ ਇਹਦਾ।
ਹਜ਼ਾਰ ਰੁਪਏ ਦੇ ਪੰਜ ਸੂਟ। ਇੰਨਾ ਸਸਤਾ ਕੱਪੜਾ ਆਂਦਾ ਸੂਰਤ ਤੋਂ, ਹਜ਼ਾਰ ਰੁਪਏ ਦੇ ਪੰਜ ਸੂਟ,
ਓਏ ਜਿਹੜੇ ਚਾਰ ਚਾਰ ਸੌ ਪੰਜ ਪੰਜ ਸੌ ਦੇ ਸੂਟ ਲੈਂਦੇ ਹੋ, ਦੋ ਦੋ ਸੌ ਚ, ਦੋ ਦੋ ਸੌ ਚ। ਆਹ ਦੇਖਾ, ਇਹ ਦੇਖੋ ਸੂਰਤ ਦਾ ਰੇਟ ਦੱਸ ਰਿਹਾ, ਸੂਰਤ ਦਾ ਰੇਟ।
ਹਜ਼ਾਰ ਰੁਪਏ ਦੇ ਪੰਜ ਸੂਟ ਲੈ ਜਾਓ ਜੀ। ਮੈਚਿੰਗ ਸੂਟ ਪੂਰੇ ਪੰਜਾਬ ਦਾ ਧਮਾਕਾ, ਕੋਟਰਾਈ ਮੈਚਿੰਗ ਸੂਟ ਜਿੱਥੇ ਮਰਜ਼ੀ ਟਰਾਈ ਕਰੋ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਹਜ਼ਾਰ ਰੁਪਏ ਦੇ ਪੰਜ ਕਰਤੇ ਆ, ਹਜ਼ਾਰ ਰੁਪਏ ਦੇ ਪੰਜ ਸੂਟ ਮੋਟੇ ਕੋਟਰਾਈ ਦੇ,
ਹਾਂਜੀ ਜੀ, ਇਹ ਵੀ ਦੋ ਸੌ ਰੁਪਏ ਚ। ਓਏ ਆਹ ਚੱਕੋ ਕੁਟਰਾਈ ਦੇ ਮੋਟੇ ਸੂਟ ਵੀ ਦੋ ਦੋ ਸੌ ਰੁਪਏ ਚ ਕਰਤੇ।
ਦੋ ਸੌ ਰੁਪਏ ਕਰਤੇ ਭਾਜੀ, ਦੋ ਸੌ ਰੁਪਏ।
ਰੰਗ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਆ
ਆਹ ਚੱਕ ਲਓ ਦੋ ਸੌ ਰੁਪਏ ਮੈਚਿੰਗ ਸੂਟ ਕੋਟਰਾਈ।
ਇਹ।
ਆਹ ਦੇਖੋ ਭਾਜੀ ਪਿਓਰ ਪਸ਼ਮੀਨਾ, ਨਾਲੇ ਸ਼ੋਲ, ਤਿੰਨ ਸੌ ਪਝੱਤਰ ਹੋਲਸੇਲ, ਬਾਬੇ ਦੀ ਹੱਟੀ ਦੇ ਹਜ਼ਾਰ ਰੁਪਏ ਦੇ ਚਾਰ ਕਰਤੇ ਜੇ।
ਹਾਂਜੀ ਹਾਂਜੀ, ਢਾਈ ਢਾਈ ਸੌ ਚ ਕਰਤੇ ਪਸ਼ਮੀਨਾ ਸੂਟ।
ਸ਼ੋਲ ਸੂਟ ਹਜ਼ਾਰ ਦੇ ਚਾਰ ਬਾਬੇ ਦੀ ਹੱਟੀ ਦੇ। ਆ ਲੋ ਫੜੋ ਫੜੋ, ਆ ਲੋ ਲੈ ਜਾਓ।
ਚੱਕੋ
ਆਹ ਦੇਖੋ ਬਰੀਕ ਪ੍ਰਿੰਟ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ।
ਢਾਈ ਢਾਈ ਸੌ, ਢਾਈ ਢਾਈ ਸੌ ਚ।
ਆਹ ਦੇਖੋ ਹਜ਼ਾਰ ਦੇ ਚਾਰ ਲੋ। ਉਹ ਧਮਾਕਾ ਪਾਤਾ ਬਾਬੇ ਦੀ ਹੱਟੀ ਨੇ, ਖਿਲਾਰਾ ਪਾਤਾ ਰੇਟਾਂ ਦਾ। ਆ ਲੋ ਹਜ਼ਾਰ ਦੇ ਚਾਰ, ਆਹ ਚੱਕੋ ਹਜ਼ਾਰ ਦੇ ਚਾਰ।
ਦੇਖੋ ਰੰਗ, ਉਹ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਸਾਰੇ ਹੀ ਆ ਜਾਓ ਵੱਡੇ ਫੇਰੇ।
ਓਏ ਆ ਵੀ ਲੈ ਲਓ ਹਜ਼ਾਰ ਦੇ ਚਾਰ,
ਆਹ ਦੇਖੋ ਸਵੇਰ ਤੋਂ ਹੀ, ਸਵੇਰ ਤੋਂ ਭੈਣਾ
ਆਹ ਚੱਕੋ ਹਜ਼ਾਰ ਦੇ ਚਾਰ। ਓਏ ਹੋਏ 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 ਹੋਏ, ਆ ਵੀ ਹਜ਼ਾਰ ਦੇ ਚਾਰ।
ਦੇਖੋ।
ਵੈਲਵਟ ਦੇ ਸੂਟ ਬਈ ਪੂਰੇ ਪੰਜਾਬ ਦੀ ਗਰੰਟੀ, ਕੱਲਾ ਕੱਲਾ ਪੀਸ ਲਓ, ਕੱਪੜਾ ਵੇਚਣ ਲਈ ਲਓ ਜਾਂ ਨਾ ਵਿਕਿਆ ਵਾਪਸ, ਟੈਨਸ਼ਨ ਨਹੀਂ ਲੈਣੀ।
ਹਾਂਜੀ ਹਾਂਜੀ,
ਆ ਲਓ ਭਾਜੀ ਤਿੰਨ ਤਿੰਨ ਸੌ ਰੁਪਏ। ਆਹ ਦੇਖੋ ਤਿੰਨ ਸੌ ਰੁਪਏ, ਧਮਾਕਾ ਕਰਤਾ ਵੈਲਵਟ ਦੇ ਸੂਟਾਂ ਦਾ।
ਵੈਲਵਟ ਦੇ ਸੂਟ ਆ ਲਓ, ਚੱਕੋ ਤਿੰਨ ਤਿੰਨ ਸੌ ਦੇ ਵਿੱਚ।
ਆਹ ਦੇਖੋ ਹੈਵੀ ਤੋਂ ਹੈਵੀ ਗਲੇ, ਆਹ ਦੇਖੋ ਤਿੰਨ ਸੌ ਰੁਪਏ, ਇੱਕ ਤੋਂ ਇੱਕ ਰੰਗ ਤਿੰਨ ਸੌ ਰੁਪਏ। ਸਰਦੀਆਂ ਦੇ ਪਸ਼ਮੀਨਾ ਦੇ ਵੈਲਵਟ ਦੇ ਸੂਟ ਤਿੰਨ ਤਿੰਨ ਸੌ ਰੁਪਏ।
ਇਹ ਕਿੰਨਾ ਚਿਰ ਏਦਾਂ ਮੇਲਾ ਚੱਲੂ?
ਭਾਜੀ ਦਸ ਦਿਨ ਵੱਡਾ ਫੇਰਾ ਕਰਨ ਜਾ ਰਿਹਾ। ਆ ਲਓ ਤਿੰਨ ਤਿੰਨ ਸੌ ਰੁਪਏ,
ਦਸ ਨਵੰਬਰ ਤੱਕ ਆ ਜਾਓ ਵੱਡੇ ਫਾਇਦੇ ਜੀ, ਦਸ ਨਵੰਬਰ ਤੱਕ।
ਆ ਲਓ ਜੀ, ਆ ਲਓ ਐਦਾਂ ਦੇ ਹੈਵੀ ਦੁਪੱਟੇ।
ਹਾਂਜੀ
ਆਹ ਸੂਟ ਆਪਾਂ ਦੇਤਾ ਤਿੰਨ ਸੌ ਰੁਪਏ।
ਦੇਖੋ ਜਿਹਨੇ ਵਿਆਹ ਸ਼ਾਦੀ ਲਈ ਲੈਣਾ, ਜਿਹਨੇ ਦੇਣ ਲੈਣ ਕਰਨਾ, ਉਹ ਵੀ ਆ ਜਾਓ।
ਆ ਲਓ ਤਿੰਨ ਤਿੰਨ ਸੌ ਰੁਪਈਏ ਪਿਓਰ ਪਸ਼ਮੀਨਾ ਦਾ ਸੂਟ, ਉਹ ਵੀ ਸ਼ੋਲ ਦੇ ਨਾਲ।
ਆਹ ਦੇਖੋ। ਹਾਂਜੀ,
ਭਾਜੀ ਵੱਡਾ ਫਾਇਦਾ। ਆ ਲਓ ਨਾ ਜੀ ਨਾ, ਚਾਰ ਸੌ ਰੁਪਈਏ, ਚਾਰ ਸੌ ਰੁਪਈਏ, ਚਾਰ ਸੌ ਰੁਪਈਏ।
ਬਾਰਾਂ ਸੌ, ਬਾਰਾਂ ਬਾਰਾਂ ਸੌ ਵਾਲੇ ਚਾਰ ਸੌ ਰੁਪਏ ਚ ਕਰਤੇ। ਲੈ ਜਾਓ,
ਆ ਚੱਕ ਲਓ ਚਾਰ ਸੌ ਰੁਪਈਏ, ਵੱਡੇ ਫਾਇਦੇ।
ਭਰ ਲਓ, ਭਰ ਲਓ ਝੋਲੇ, ਭਰ ਲਓ ਵੀ ਝੋਲੇ ਭਰ ਲਓ।
ਪਸ਼ਮੀਨਾ ਦਾ ਸੂਟ, ਚੁੰਨੀ ਫੁੱਲ ਪਿਓਰ, ਫੇਰ ਦੱਸਤਾ ਜੇ।
ਹਾਂਜੀ,
ਆ ਚੱਕੋ ਸਾਢੇ ਚਾਰ ਸੌ ਰੁਪਏ ਦਾ ਸੂਟ, ਸਾਢੇ ਚਾਰ ਸੌ ਚ।
ਲਓ ਸਾਢੇ ਚਾਰ ਸੌ ਚ ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਆਹ ਦੇਖੋ ਧਮਾਕੇ ਪਾਤੇ ਰੇਟਾਂ ਦੇ ਪਟਾਕੇ, ਸਾਢੇ ਚਾਰ ਸੌ ਰੁਪਏ ਪਿਓਰ ਪਸ਼ਮੀਨਾ।
ਹਾਂਜੀ ਹਾਂਜੀ, ਲਓ ਆ ਵੀ ਦੇਖੋ ਤੁਸੀਂ, ਮਤਲਬ ਗਰਮ ਸੂਟਾਂ ਦੇ ਵਿੱਚ ਤਾਂ ਫੱਟੇ ਚੱਕਦੇ ਆ
ਬਾਜ਼ਾਰ 'ਚ ਪੰਦਰਾਂ ਸੌ ਦਾ ਕਰੇਬ ਦਾ ਸੂਟ ਡਿਜੀਟਲ, ਆ ਲਓ ਪੰਜ ਪੰਜ ਸੌ ਰੁਪਏ ਲੈ ਜਾਓ।
ਜੀ। ਹਾਂਜੀ, ਇਹਨਾਂ ਦੇ ਟੈਗ ਪੱਚੀ ਪੱਚੀ ਸੌ ਦੇ ਲੱਗੇ, ਪੰਜ ਪੰਜ ਸੌ ਜਾਂ ਪੰਜ ਪੰਜ ਸੌ ਚ।
ਉਹ ਭਾਜੀ ਸ਼ੋਰੂਮਾਂ 'ਚ ਜਾ ਕੇ ਪਤਾ ਕਰਾਓ, ਪੰਦਰਾਂ ਸੌ, ਦੋ ਹਜ਼ਾਰ, ਆ ਲਓ ਪੰਜ ਪੰਜ ਸੌ। ਓਏ ਹੋਏ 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 ਹੋਏ, ਤੋਹਫੇ ਸਲਵਾਰ ਦੇ ਪਹੁੰਚੇ ਕੱਢੇ ਹੋਏ ਤੋਹਫੇ।
ਤੋਹਫੇ ਤੋਹਫੇ,
ਆਹ ਦੇਖੋ ਪੀਸ ਸਲਵਾਰ ਦੇ ਪਹੁੰਚੇ। ਆਹ ਦੇਖੋ ਸ਼ਰਟ ਭਾਜੀ ਪਿਓਰ ਬਰਬਰੀ ਦੇ ਉੱਪਰ ਦੁਪੱਟਾ ਫੁੱਲ ਪਿਓਰ, ਰੇਟਾਂ ਦਾ ਧਮਾਕਾ ਪੰਜ ਸੌ।
ਓਏ ਹੋਏ ਹੋਏ, ਓ ਮੋਰਾਂ ਵਾਲੇ ਸੂਟ ਪੰਜ ਸੌ ਚ,
ਆ ਲਓ ਪੰਜ ਸੌ, ਆ ਲਓ ਪੰਜ ਸੌ, ਆ ਲਓ ਪੰਜ ਪੰਜ ਸੌ, ਖੀਨ ਕਾ ਪੰਜ ਪੰਜ ਸੌ।
ਪੰਜ ਸੌ ਰੁਪਏ ਚ ਤੇਲ।
ਓ ਭਾਜੀ ਖੀਨ ਕਾ ਪੰਜ ਪੰਜ ਸੌ। ਆਹ ਦੇਖੋ ਭਾਜੀ ਪੀਸ, ਹੁਣ ਤੁਹਾਨੂੰ ਮੈਂ ਦੱਸਣ ਲੱਗਾ, ਆਹ ਬਹੁਤ ਸੋਹਣਾ ਸੂਟ ਹੈ।
ਹਾਂਜੀ ਹਾਂ
ਇਹ ਸੇਲ ਚ ਲਾਤਾ ਦੁਕਾਨਦਾਰਾਂ ਨੇ ਹਜ਼ਾਰ ਰੁਪਏ ਦਾ।
ਹਾਂਜੀ, ਹਜ਼ਾਰ ਚ
ਕਿੰਨੇ ਦਾ? ਹਜ਼ਾਰ ਰੁਪਏ ਦਾ। ਆਪਾਂ ਲਾਤਾ ਸਾਢੇ ਚਾਰ ਸੌ ਰੁਪਏ ਦਾ, ਸਾਢੇ ਚਾਰ ਸੌ ਰੁਪਏ ਦਾ ਸੂਟ।
ਸਾਢੇ ਚਾਰ ਸੌ ਸੂਟ ਲੈ ਲਓ, ਸਾਢੇ ਚਾਰ ਸੌ ਚ, ਓ ਸਾਢੇ ਚਾਰ ਸੌ ਆ ਦੇਖੀ ਚਲੋ ਹੁੰਦਾ ਕੀ ਪਿਆ।
ਆਹ ਦੇਖੋ ਸਾਢੇ ਚਾਰ ਸੌ, ਆਹ ਦੇਖੋ ਸਾਢੇ ਚਾਰ ਸੌ, ਆਹ ਲਓ ਸਾਢੇ ਚਾਰ ਸੌ, ਸਾਢੇ ਚਾਰ ਸੌ।
ਓਏ ਹੋਏ ਹੋਏ,
ਮੈਂ ਕਹਿੰਦਾ ਬੁਟੀਕਾਂ ਦੇ ਵੀ ਸਾਢੇ ਚਾਰ ਸੌ ਬਾਬੇ ਦੀ ਹੱਟੀ ਦੇ, ਉਹ ਲੈ ਜਾਓ
ਇਹ ਵੀਡੀਓ ਨਹੀਂ ਬਣਾ ਰਹੇ, ਸਿਰਫ ਦੇ ਰਹੇ ਆ। ਆਹ ਦਿਖਾਓ, ਸਾਰਾ ਦਿਖਾਓ ਰਸ਼ ਆ, ਸਾਰੇ ਭੈਣਾਂ ਭਰਾਵਾਂ ਨੂੰ ਦੇ ਰਹੇ ਆ। ਇੱਧਰ ਵੀ ਦਿਖਾ ਦਿਓ। ਮਤਲਬ ਇਹ ਨਹੀਂ ਵੀ ਬੋਲੀ ਜਾਣਾ ਤੇ ਦੇਣਾ ਕੁਛ ਨਹੀਂ। ਸਾਢੇ ਚਾਰ ਸੌ ਚ
ਸਾਢੇ ਚਾਰ ਸੌ ਚ। ਓਏ ਹੋਏ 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 ਹੋਏ, ਇਹੀ ਦੋ ਹਜ਼ਾਰ ਦਾ, ਇਹੀ ਪੱਚੀ ਸੌ ਦਾ। ਆਹ ਸੈਂਪਲ ਨੀਗਾ, ਕੁਆਂਟੀਟੀ ਕਿੰਨੀ ਚਾਹੀਦੀ? ਅੱਠ ਸੌ ਦਾ।
ਆਹ ਦੇਖੋ, ਇਹ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਆ, ਇੱਥੇ ਅੱਠ ਅੱਠ ਸੌ ਦੇ ਰਹੇ, ਅੱਠ ਅੱਠ ਸੌ ਦੇ ਵਿੱਚ।
ਆ ਚੱਕੋ ਅੱਠ ਸੌ।
ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਅੱਠ ਅੱਠ ਸੌ ਚ। ਦੋ ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ ਚ ਕਰਤੇ, ਦੋ ਦੋ ਹਜ਼ਾਰ ਵਾਲੇ ਅੱਠ ਅੱਠ ਸੌ।
ਉਹ ਇੱਧਰ ਦੇਖੋ, ਓਏ ਹੋਏ ਹੋਏ, ਪੱਚੀ ਪੱਚੀ ਸੌ ਦਾ ਸੂਟ ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ।
ਉਹ ਤੇਰਾ ਭਲਾ ਹੋਵੇ। ਓਏ ਹੋਏ, ਅੱਖਾਂ ਖੋਲਦੀਆਂ,
ਉਹ ਮੈਂ ਕਿਹਾ ਤੁਸੀਂ ਦੇਖੀ ਚੱਲੋ ਭੈਣਾਂ ਭਰਾਵਾਂ।
ਭੁਲੇਖੇ ਦੂਰ ਕਰਦੇ ਭੁਲੇਖੇ।
ਆਹ ਦੇਖੋ ਅੱਠ ਅੱਠ ਸੌ, ਓਏ ਅੱਠ ਅੱਠ ਸੌ, ਉਹ ਬਾਬੇ ਦੀ ਹੱਟੀ ਦੇ ਅੱਠ ਅੱਠ ਸੌ, ਕੋਈ ਗੱਲ ਆ ਤਾਂ ਹੀ ਅੱਠ ਅੱਠ ਸੌ। ਆ ਲਓ
ਕਹਿੰਦੇ ਬਾਬਾ ਭਾਜੀਆਂ ਨਾ, ਬਾਬਾ ਦਾ ਮੈਨੂੰ ਲੱਗਦਾ ਭਜਾਊਗਾ ਸਾਰਿਆਂ ਨੂੰ। ਓਏ ਆਹ ਦੇਖੋ, ਆਹ ਦੇਖੋ, ਇੱਧਰ ਵੀ ਮਾਰੋ ਨਿਗਾਹ, ਆਹ ਦੇਖੋ ਬੁਲਬੁਲ ਦੇ ਬੱਚੇ ਦੇ ਰਹੇ ਫ੍ਰੀ ਦੇ ਪਾ।
ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ। ਲਿਓ, ਆ ਲਓ ਅੱਠ ਅੱਠ ਸੌ ਲੈ ਜਾਓ, ਭਾਰੀ ਦਾ ਭਾਰੀ ਸੂਟ ਅੱਠ ਅੱਠ ਲੈ ਜਾਓ।
ਇਹ ਵੀ ਅੱਠ ਅੱਠ ਸੌ ਚ। ਓਏ ਹੋਏ ਹੋਏ, ਓਏ ਅੱਠ ਅੱਠ ਸੌ ਚ। ਆਹ ਦੇਖੋ, ਜੇ ਕਿਸੇ ਨੇ ਦਾਜ ਵੀ ਬਣਾਉਣੀ ਆ, ਵਹੁਟੀ ਲਈ ਸੂਟ ਲੈਣਾ ਭਾਈ, ਕਿਸੇ ਨੇ ਮਾਸੀ ਲਈ, ਕਿਸੇ ਨੇ ਭੂਆ ਲਈ, ਅੱਠ ਸੌ ਦਾ ਸੂਟ ਆਹ ਚੱਕ।
ਆਹ ਦੇਖੋ ਡਬਲ ਸ਼ੇਡ ਜਿਹੜੇ ਬਾਜ਼ਾਰਾਂ 'ਚ ਦੁਕਾਨਦਾਰ ਪੱਚੀ ਸੌ ਦਾ ਗੱਲ ਸਟਾਰਟ ਕਰਦੇ, ਚੱਕੋ ਅੱਠ ਸੌ ਰੁਪਈਏ,
ਆ ਚੱਕ ਬੀਬੀ ਅੱਠ ਸੌ, ਅੱਠ ਸੌ ਚ ਲੈ ਜਾਓ।
ਅੱਠ ਸੌ 'ਚ, ਅੱਠ ਸੌ 'ਚ। ਆਹ ਦੇਖੋ ਸੂਟ
ਟੈਨਸ਼ਨ ਪੈ ਗਈ, ਟੈਨਸ਼ਨ ਲੋਕਾਂ ਨੂੰ,
ਭਾਜੀ, ਭੈਣਾਂ ਭਰਾਵਾਂ ਨੂੰ ਕੋਈ ਟੈਨਸ਼ਨ ਨਹੀਂ ਪੈਂਦੀ। ਇਹ ਪਾਉਣੀ ਆਪਾਂ ਦੁਕਾਨਦਾਰਾਂ ਨੂੰ। ਆਹ ਦੇਖੋ ਪੀਸ, ਬਾਜ਼ਾਰ 'ਚ ਇਹੀ ਅਠਾਰਾਂ ਸੌ ਤੋਂ ਸਟਾਰਟ ਹੁੰਦਾ ਹੈ।
ਬਹੁਤ ਲੁੱਟ ਹੋ ਰਹੀ ਆ।
ਆਹ ਦੇਖੋ ਬਾਜੂ, ਆਹ ਲੋ ਫੁੱਲ ਪਿਓਰ ਦੀ ਚੁੰਨੀ ਕੱਢੀ ਹੋਈ, ਚੱਕੋ ਅੱਠ ਸੌ,
ਹਾਂਜੀ, ਸੈਮੀ ਸਟਿਚ ਲਓ। ਉਹ ਸੂਟਾਂ ਪਿੱਛੇ ਲਾਨਾ ਨਹੀਂ ਬੀਬੀ, ਲਾਨਾ ਨਹੀਂ ਨਾ। ਸੂਟ ਸੂਟ ਸਾਰਿਆਂ ਨੂੰ ਮਿਲਣੇ ਆ।
ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ,
ਅੱਠ ਅੱਠ ਸੌ ਚ
ਅੱਠ ਅੱਠ ਸੌ, ਆਹ ਲੋ ਅੱਠ ਅੱਠ ਸੌ, ਆਹ ਲੋ ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ,
ਚੱਕੋ, ਅੱਠ ਅੱਠ ਸੌ ਦੇ ਚੱਕੋ, ਚੱਕੋ, ਲੈ ਜਾਓ ਜਿੰਨਾ ਮਰਜ਼ੀ।
ਪੰਦਰਾਂ ਸੌ, ਦੋ ਹਜ਼ਾਰ ਸੂਟ ਅੱਠ ਅੱਠ ਸੌ ਰੁਪਏ, ਅੱਠ ਅੱਠ ਸੌ ਰੁਪਏ, ਅੱਠ ਅੱਠ ਸੌ ਰੁਪਏ।
ਇਹ ਤਾਂ ਪੱਕਾ ਤਿੰਨ ਹਜ਼ਾਰ ਪੈਂਤੀ ਸੌ ਦਾ ਬੁਟੀਕ ਪੀਸ।
ਆ ਵੀ ਅੱਠ ਸੌ ਦਾ, ਆ ਲੋ ਅੱਠ ਸੌ।
ਇਹ ਵੀ ਅੱਠ ਸੌ ਚ। ਉਹ ਤੁਹਾਡਾ ਭਲਾ ਹੋਵੇ। ਓਹੋ, ਲੈ ਜਾਓ, ਸੂਟ ਨਾ ਪਾੜ ਦਿਓ ਭਰਾਵਾ।
ਆ ਲੋ ਭਾਜੀ ਦੇਸੀ ਘਿਓ, ਆ ਲੋ ਹਜ਼ਾਰ ਰੁਪਏ ਚ ਲੈ ਜਾਓ।
ਹਾਂ, ਅੱਛਾ, ਓਏ ਤੁਹਾਡਾ ਭਲਾ ਹੋਵੇ।
ਪੱਚੀ ਸੌ ਦਾ ਸੂਟ ਹਜ਼ਾਰ ਰੁਪਏ, ਆ ਲੋ ਹਜ਼ਾਰ ਰੁਪਏ।
ਲੈ ਜਾਓ ਬਾਬੇ ਦੀ ਹੱਟੀ ਤੋਂ ਕੋਡੀਆਂ ਦੇ ਭਾਅ ਕੱਪੜਾ ਦੇ ਰਹੇ ਆ। ਆ ਦੇਖੋ, ਸਾਰਿਆਂ ਨੇ ਵੱਡੇ ਵੱਡੇ ਬੈਗ ਭਰ ਲਿਆ
ਉਹ ਚੈਲੰਜ ਚੈਲੰਜ ਠੋਕੇ, ਮੈਂ ਕਹਿੰਦਾ ਇਹ ਸੂਟ ਦੇ ਰੇਟਾਂ ਦੀਆਂ ਚੀਕਾਂ ਕਢਾ ਦੇਣੀਆਂ, ਸਾਢੇ ਛੇ ਸੌ ਰੁਪਏ ਲੈ ਜਾਓ।
ਠੋਕ ਕੇ। ਸਾਢੇ ਛੇ ਸੌ ਚ। ਓਏ ਹੋਏ ਹੋਏ, ਓਏ ਆਹ ਦੇਖੋ, ਸਾਢੇ ਛੇ ਸੌ ਚ ਤਿੰਨ ਹਜ਼ਾਰ ਵਾਲਾ ਸੂਟ, ਤਿੰਨ ਹਜ਼ਾਰ ਵਾਲਾ ਸੂਟ, ਤਿੰਨ ਹਜ਼ਾਰ ਵਾਲਾ ਸੂਟ ਆ ਚੱਕੋ ਸਾਢੇ ਛੇ ਸੌ ਚ।
ਆਹ ਦੇਖੋ, ਓਏ ਹੋਏ ਹੋਏ ਹੋਏ, ਸੈਲੀਬ੍ਰਿਟੀ ਛੇ ਸੌ ਰੁਪਏ,
ਉਹ ਦੋ ਦੋ ਹਜ਼ਾਰ ਵਾਲਾ ਵੀ ਛੇ ਸੌ ਚ।
ਛੇ ਸੌ ਰੁਪਏ। ਆ ਚੱਕੋ,
ਆਹ ਦੇਖੋ, ਇਹੀ ਦੋ ਦੋ ਹਜ਼ਾਰ ਦਿੰਦੇ ਹੋ ਤੁਸੀਂ ਰੇਟ ਲਾ ਲਾ ਕੇ ਛੇ ਛੇ ਸੌ ਚ।
ਆ ਲੋ ਛੇ ਸੌ ਰੁਪਏ। ਆ ਲੋ, ਜੇ ਕਿਹਾ ਅਸੀਂ ਦਵਾਂਗੇ, ਇੱਕ ਅੱਧਾ ਸੂਟ ਲੈ ਕੇ ਵੀਡੀਓ ਨਹੀਂ ਪਾਉਂਦੇ। ਸਾਢੇ ਛੇ ਸੌ ਰੁਪਏ,
ਉਹ ਤੁਹਾਡਾ, ਓਏ ਸਾਢੇ ਛੇ ਸੌ ਲੋਟਰੀਆਂ, ਉਹ ਲੋਟਰੀਆਂ, ਉਹ ਦੇ ਦਿਓ, ਉਹ ਦੇ ਦਿਓ, ਕਾਲਾ ਸੂਟ ਦੇ ਦਿਓ, ਉਹ ਦੇ ਦਿਓ ਭਾਈ, ਦੇ ਦਿਓ।
ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ, ਸਾਢੇ ਛੇ ਸੌ।
ਓਏ ਹੋਏ, ਸਾਢੇ ਛੇ ਸੌ, ਦੋ ਦੋ ਹਜ਼ਾਰ ਸਾਢੇ ਛੇ ਸੌ।
ਆਹ ਦੇਖੋ ਸਾਢੇ ਛੇ ਸੌ, ਆਹ ਦੇਖੋ ਸਾਢੇ ਛੇ ਸੌ।
ਚੱਕੋ ਚੱਕੋ, ਸਾਢੇ ਛੇ ਸੌ ਆ ਲਓ।
ਓਏ ਲੋ ਰਿੰਗ ਸਰਮਨੀ ਸੱਤ ਸੌ ਰੁਪਏ।
ਓਏ ਹੋਏ ਹੋਏ, ਓਏ ਆਹ ਦੇਖੋ, ਇੱਧਰ ਦਿਖਾ ਰਿਓ, ਸੱਤ ਸੌ ਰੁਪਏ ਚ ਚੱਕੋ। ਆ ਜਿਹੜੀ ਵਿਆਹ ਦੀ ਬਰੇਗੰਢ ਉਹਦੇ ਲਈ ਸੂਟ ਚੱਕੋ ਸੱਤ ਸੌ ਚ।
ਆਹ ਦੇਖੋ ਪੀਸ ਸਲਵਾਰ ਦੇ ਪਹੁੰਚੇ, ਆਹ ਦੇਖੋ ਸ਼ਰਟ, ਕੰਮ ਦੇਖੋ ਕੀਤਾ ਹੋਇਆ ਦੁਪੱਟਾ ਨਾਲ।
ਹਾਂਜੀ,
ਆ ਲੋ ਚੱਕੋ ਪੰਦਰਾਂ ਸੌ ਦਾ ਸੂਟ ਸੱਤ ਸੌ ਰੁਪਏ, ਸੱਤ ਸੌ ਰੁਪਏ।
ਸੋ ਮਤਲਬ ਲੈ ਜਾਓ
ਹੋਲਸੇਲ ਫੁੱਲ ਹੈਵੀ ਦੁਪੱਟੇ, ਪਿਓਰ ਨੈਚੁਰਲ ਕਰੇਬ। ਆਹ ਦੇਖੋ ਸੂਟ, ਐਦਾਂ ਦੇ ਫੋਰ ਸਾਈਡ ਦੁਪੱਟੇ।
ਐਡੇ ਭਾਰੇ ਭਾਰੇ, ਇਹਦਾ ਪੰਜ ਹਜ਼ਾਰ ਦਾ ਲੱਗਦਾ।
ਭਾਜੀ ਆਪਾਂ ਇੱਥੇ ਇੱਕ ਤੋਂ ਇੱਕ ਸੂਟ ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਹੈਵੀ ਤੋਂ ਹੈਵੀ ਚੀਜ਼। ਜਿਹੜੇ ਭੈਣ ਭਰਾ ਛੇ ਛੇ ਸੱਤ ਸੱਤ ਹਜ਼ਾਰ ਦਾ ਲੈਂਦੇ ਆ, ਚੱਕੋ ਪੰਦਰਾਂ ਸੌ।
ਉਹ ਪੰਦਰਾਂ ਸੌ ਚ ਉਹ ਤੁਹਾਡਾ ਪੰਜ ਪੰਜ ਹਜ਼ਾਰ ਦਾ ਸੂਟ ਪੰਦਰਾਂ ਪੰਦਰਾਂ ਸੌ ਚ, ਪੰਜ ਪੰਜ ਹਜ਼ਾਰ ਵਾਲੇ ਸੂਟ ਪੰਦਰਾਂ ਪੰਦਰਾਂ ਸੌ ਚ ਲੈ ਜਾਓ।
ਆ ਲਓ ਪੰਦਰਾਂ ਸੌ, ਆ ਲਓ ਪੰਦਰਾਂ ਸੌ, ਪੰਦਰਾਂ ਪੰਦਰਾਂ ਸੌ ਚ ਖਲਾਰਾ ਪਾਤਾ। ਇੱਕ ਤੋਂ ਇੱਕ ਧਮਾਕਾ ਕਰਤਾ, ਪੰਦਰਾਂ ਸੌ ਰੁਪਏ। ਆ ਲਓ ਜੀ, ਚੱਕੋ ਪੰਦਰਾਂ ਸੌ ਰੁਪਏ, ਆ ਲਓ ਪੰਦਰਾਂ ਸੌ ਰੁਪਏ।
ਮਤਲਬ ਪੰਦਰਾਂ ਪੰਦਰਾਂ ਚ ਦੇ ਰਹੇ ਆ, ਪੰਦਰਾਂ ਪੰਦਰਾਂ ਸੌ ਚ
ਹੈਵੀ ਹੈਵੀ ਸੂਟ ਆ ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ।
ਹੈ। ਲਓ ਆ ਹੋਰ ਰੇਟ ਘਟ ਗਿਆ, ਇਹ ਕਿਹਨੇ ਲੈਣਾ?
ਆ ਲਓ
ਸਿਰਫ ਇੱਕ ਹਜ਼ਾਰ ਦਾ।
ਪਿਓਰ ਬਰਬਰੀ ਦਾ ਸੂਟ ਪੰਦਰਾਂ ਪੰਦਰਾਂ ਸੌ, ਪੈਂਤੀ ਪੈਂਤੀ ਸੌ ਵਾਲੇ।
ਆ ਲਓ ਲੈ ਜਾਓ।
ਆ ਲਓ ਪਿਓਰ ਨੈਚੁਰਲ ਕਰੇਬ ਦਾ ਸੂਟ, ਬੱਲੇ ਬੱਲੇ ਕਰਾਤੀ ਹੈ, ਪੰਦਰਾਂ ਸੌ ਚ ਦੇਤਾ।
ਸੋ ਆ ਦੇਖੋ ਪੰਦਰਾਂ ਸੌ ਚ ਹੈਵੀ ਪੀਸ
ਆ ਦੇਖੋ ਪੰਦਰਾਂ ਸੌ ਚ ਬਨਾਰਸੀ ਸੂਟ। ਆ ਲਓ ਜੀ, ਆ ਲਿਓ ਭਾਜੀ ਨੈਚੁਰਲ ਕਰੇਬ ਦੇ ਸੂਟ ਹੈਵੀ।
ਦੇ ਦੋ, ਦੇ ਦੋ, ਦੇ ਦੋ, ਲੈ ਜਾਓ, ਲੈ ਜਾਓ,
ਆ ਦੇਖੋ ਸੂਟ ਪਿਓਰ ਨੈਚੁਰਲ, ਚੁੰਨੀਆਂ ਦੇਖੋ ਭਾਰੀ।
ਕਰ ਦਿਓ ਖਾਨੇ ਖਾਲੀ ਅੱਜ।
ਆ ਲਓ ਹਜ਼ਾਰ ਰੁਪਏ ਕਰਤਾ,
ਲਓ ਇੱਕ ਇੱਕ ਹਜ਼ਾਰ ਚ ਲੈ ਜਾਓ ਜਿੰਨੇ ਮਰਜੀ, ਇੱਕ ਇੱਕ ਹਜ਼ਾਰ ਚ।
ਆ ਲਓ ਹਜ਼ਾਰ ਰੁਪਏ, ਹਜ਼ਾਰ ਰੁਪਏ ਚ
ਆ ਦੇਖੋ।
ਭਾਜੀ ਪਿਓਰ ਨੈਚੁਰਲ ਕਰੇਬ ਹਜ਼ਾਰ ਰੁਪਏ, ਹਜ਼ਾਰ ਰੁਪਏ ਭਾਜੀ, ਹਜ਼ਾਰ ਰੁਪਏ।